ਵਿਦੇਸ਼ ਜਾਣ ਦਾ ਸੁਪਨਾ ਹਰ ਕੋਈ ਦੇਖਦਾ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਉਹ ਵਿਦੇਸ਼ ਜਾ ਕੇ ਸੈਟਲ ਹੋ ਜਾਵੇ, ਪਰ ਇਸ ਸੁਪਨੇ ਦੇ ਕਾਰਨ ਕਈ ਨੌਜਵਾਨ ਠੱਗੇ ਵੀ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਇੱਕ ਮਾਂ ਬੇਟੀ ਨੇ 7 ਨੌਜਵਾਨਾਂ ਨੂੰ ਠੱਗ ਲਿਆ। ਦੱਸ ਦਈਏ ਕਿ ਮਾਂ ਬੇਟੀ ਪਲਾਨ ਬਣਾਉਂਦੇ ਸਨ, ਪਹਿਲਾਂ ਵਰ ਦੀ ਲੋੜ ਦੇ ਵਿੱਚ ਅਖਬਾਰਾਂ 'ਚ ਇਸ਼ਤਿਹਾਰ ਦਿੰਦੇ ਤੇ ਫਿਰ ਨੌਜਵਾਨਾਂ ਤੱਕ ਪਹੁੰਚ ਕੇ ਉਹਨਾਂ ਨੂੰ ਮਾਂ ਸੁਖਦਰਸ਼ਨ ਕੌਰ ਕਹਿੰਦੀ ਕਿ ਮੇਰੀ ਬੇਟੀ ਹਰਪ੍ਰੀਤ Canada ਦੇ ਵਿੱਚ ਸੈਟਲ ਹੈ, ਵਰਕ ਪਰਮਿਟ ਤੇ ਉੱਥੇ ਕੰਮ ਕਰ ਰਹੀ ਹੈ ਤੇ ਉਹ ਪਹਿਲਾਂ ਸਟੱਡੀ ਕਰਦੀ ਸੀ ਤੇ ਉਹਨਾਂ ਦੀ ਸਟੱਡੀ ਕੰਪਲੀਟ ਹੋ ਗਈ, ਜਿਸ ਤੋਂ ਬਾਅਦ ਉਹ ਆਪਣੀ ਬੇਟੀ ਦੇ ਨਾਲ ਉਹਨਾਂ ਨੌਜਵਾਨਾਂ ਦੀ ਵੀਡੀਓ ਕਾਲ ਤੇ ਗੱਲ ਕਰਵਾਉਂਦੀ ਤੇ ਵੀਡੀਓ ਕਾਲ ਦੇ ਰਾਹੀਂ ਹੀ ਰਿਸ਼ਤਾ ਕਰਵਾ ਲੈਂਦੀ, ਮੰਗਣੀ ਕਰਵਾ ਲੈਂਦੀ ਤੇ ਮੰਗਣੀ ਤੋਂ ਬਾਅਦ ਨੌਜਵਾਨਾਂ ਦੇ ਕੋਲੋਂ ਕਰੀਬ 20-20 ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਤੇ ਫਿਰ 15 ਤੋਂ 18 ਲੱਖ ਦੇ ਵਿੱਚ ਸੌਦਾ ਤੈਅ ਕੀਤਾ ਜਾਂਦਾ। ਇਸ ਤੋਂ ਬਾਅਦ ਉਹਨਾਂ ਦੇ ਕੋਲੋਂ ਪੈਸੇ ਲੈ ਕੇ ਉਹ ਫਰਾਰ ਹੋ ਜਾਂਦੇ। ਇਸੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ, ਇਸ ਮਾਂ ਬੇਟੀ ਦੇ ਵੱਲੋਂ 7 ਨੌਜਵਾਨਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ ਤੇ ਇਸ ਤੋਂ ਬਾਅਦ ਜਦੋਂ ਇੱਕ ਪਰਿਵਾਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਕਰਵਾਈ ਤਾਂ ਫਿਰ ਦੁਰਾਹਾ ਦੇ ਇੱਕ ਹੋਟਲ ਦੇ ਵਿੱਚ ਇਸੇ ਮਾਂ ਦੇ ਵੱਲੋਂ ਆਪਣੀ ਬੇਟੀ ਦੇ ਨਾਲ 10 ਜੁਲਾਈ ਨੂੰ ਇੱਕ ਹੋਰ ਨੌਜਵਾਨ ਦੀ ਮੰਗਣੀ ਕਰਵਾਈ ਜਾ ਰਹੀ ਸੀ। ਇਸ ਦੌਰਾਨ ਪੁਲਿਸ ਨੇ ਛਾਪਾ ਮਾਰਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਹੁਣ ਤੱਕ ਪੁਲਿਸ ਨੇ ਮਾਂ ਬੇਟੀ ਦੇ ਸਮੇਤ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਤਰੀਕੇ ਦੇ ਨਾਲ ਇਹਨਾਂ ਮਾਂ ਬੇਟੀ ਦੇ ਵੱਲੋਂ 7 ਨੌਜਵਾਨਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ। ਇਹ ਮਾਮਲਾ ਖੰਨੇ ਤੋਂ ਸਾਹਮਣੇ ਆਇਆ, ਜਿੱਥੇ ਮਾਂ ਬੇਟੀ ਪਹਿਲਾਂ ਨੌਜਵਾਨਾਂ ਨੂੰ ਕਹਿੰਦੇ ਕਿ ਉਹ ਉਹਨਾਂ ਨੂੰ Canada ਦੇ ਵਿੱਚ ਸੈਟਲ ਕਰਵਾ ਦੇਣਗੇ, ਵਿਦੇਸ਼ ਜਾਣ ਦੇ ਸੁਪਨੇ ਦਿਖਾਉਂਦੀ, ਵਿਦੇਸ਼ 'ਚ ਸੈਟਲ ਹੋਣ ਦੇ ਸੁਪਨੇ ਦਿਖਾਉਂਦੀ, ਕਿਉਂਕਿ ਅੱਜ ਕੱਲ੍ਹ ਹਰ ਇੱਕ ਨੌਜਵਾਨ ਚਾਹੁੰਦਾ ਕਿ ਉਹ ਵਿਦੇਸ਼ ਜਾ ਕੇ ਸੈਟਲ ਹੋਵੇ ਤਾਂ ਕਿ ਆਪਣੇ ਪਰਿਵਾਰ ਦੀ ਕੰਡੀਸ਼ਨ ਜੋ ਹੈ ਉਸ ਨੂੰ ਸਹੀ ਕਰ ਸਕੇ, ਚੰਗੇ ਪੈਸੇ ਕਮਾ ਸਕੇ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਸੁਨਹਿਰੀ ਭਵਿੱਖ ਬਣਾ ਸਕੇ। ਇਸ ਕਰਕੇ ਹਰ ਕੋਈ ਚਾਹੁੰਦਾ ਹੈ ਕਿ ਉਹਨਾਂ ਨੂੰ ਬਾਹਰਲੇ ਰਿਸ਼ਤੇ ਮਿਲਣ। ਅਗਰ ਕੋਈ ਲੜਕੀ ਹੈ ਤੇ ਉਸਦੇ ਪਰਿਵਾਰਕ ਮੈਂਬਰ ਵੀ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਾਹਰਲੇ ਨੌਜਵਾਨਾਂ ਦੇ ਨਾਲ ਰਿਸ਼ਤਾ ਕਰਵਾਉਣ ਦੀ ਇੱਛਾ ਰੱਖਦੇ ਨੇ ਤੇ ਉੱਧਰ ਹੀ ਨੌਜਵਾਨ ਵੀ ਬਾਹਰਲੀ ਲੜਕੀਆਂ ਜਿਹੜੇ ਨੇ ਉਸਦੀ ਭਾਲ ਕਰਦੇ ਨੇ। ਇਸੇ ਦਾ ਫਾਇਦਾ ਚੁੱਕਦੇ ਹੋਏ ਇਸ ਮਾਂ ਬੇਟੀ ਨੇ ਹੁਣ ਤੱਕ 7 ਮੁੰਡਿਆਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰ ਲਈ, ਜਿਸ ਦਾ ਪਰਦਾਫਾਸ਼ ਹੋ ਗਿਆ ਤੇ ਪੁਲਿਸ ਨੇ ਹੁਣ ਮਾਂ ਬੇਟੀ ਦੇ ਸਮੇਤ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ।